ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਮਿੱਤਰੋ? ਤੇ ਸਵਾਗਤ ਹੈ ਅੱਜ ਤੁਹਾਡਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, ਅੱਜ ਆਪਣੇ ਕਬੂਤਰੀਆਂ ਦੀ ਹੈਗੀ ਆ ਚੌਥੀ ਡਾਈ ਤੇ ਆਪਣੇ ਕਬੂਤਰਾਂ ਦੀ ਵੀ ਚੌਥੀ ਡਾਈ ਹੈ। ਤੇ ਕੱਲ ਦੱਸੀ ਚਾਚਾ ਕਿਵੇਂ ਉੱਡੀਆਂ ਕਬੂਤਰੀਆਂ ਪਹਿਲੇ ਦਿਨ ਜਿਹੜੀਆਂ?
ਕੱਲ ਪਹਿਲੇ ਕਬੂਤਰ ਬਹੁਤ ਇੱਕ ਡੂਢ ਵਜੇ ਬੈਠਣਾ, ਇੱਕ ਵਜੇ ਡੂਢ ਵਜੇ ਬੈਠਣਾ ਕਬੂਤਰ ਚਾਰ।
ਚਾਰ ਪਹਿਲੀ ਡਾਈ ਤੀ,
ਪਹਿਲੀ ਢਾਈ ਬਾਰਾਂ ਤੋਂ ਲੈ ਕੇ ਡੂਢ ਵਜੇ ਤੱਕ।
ਠੀਕ ਹੈ। ਕੋਈ ਦੇਖਣ ਨਾ ਆ ਜੇ ਇੱਥੇ, ਅਗਲਾ ਕੋਈ ਗੱਪ ਮਾਰੀ ਜਾਂਦਾ।
ਕੋਈ ਭਾਵੇਂ ਕੋਈ ਅਗਲਾ ਕੋਲੇ ਕੁਰਸੀ ਡਾ ਕੇ ਬਹਿ ਜੇ ਯਾਰ, ਚਾਹ ਪਾਣੀ ਪੀਵਾਂਗੇ ਅਗਲੇ ਨੂੰ, ਸਮੋਸੇ ਵੀ ਖਵਾਵਾਂਗੇ, ਹਾਂ ਠੰਡੇ ਪਿਆਵਾਂਗੇ ਅਗਲੇ ਨੂੰ, ਲੱਸੀ ਵੀ ਪਿਆਵਾਂਗੇ।
ਅੱਛਾ ਠੀਕ ਹੈ, ਲੱਸੀ, ਠੀਕ ਹੈ।
ਹੂੰ ਆ ਜੇ
ਕਿਤੇ ਅਗਲਾ ਕਹੇ ਵੀ ਬਲੌਗ ਦੇ ਵਿੱਚ ਉਹੀ ਕਹੀ ਜਾਂਦੇ ਆ, ਗੱਪ ਮਾਰੀ ਜਾਂਦੇ ਆ।
ਅਗਲਾ ਭਾਵੇਂ ਦਸ ਦਿਨ ਆਪਣੇ ਕੋਲੇ ਘਰੇ ਬਹਿ ਕੇ ਕਬੂਤਰ ਆਪਣੇ ਦੇਖ ਲਿਓ ਉੱਡਦੇ।
ਠੀਕ ਹੈ ਬਈ। ਲਓ ਵੀ ਮਿੱਤਰੋ, ਤੁਹਾਨੂੰ ਆਪਣੇ ਬੱਚੇ ਵੀ ਦਿਖਾ ਦਿੰਦਾ। ਆਹ ਹੋ ਗਏ, ਤੇ ਜਿਹੜਾ ਕਿ ਤੁਹਾਨੂੰ ਪਹਿਲਾਂ ਵਾਲੇ ਬਲੌਗ ਦੇ ਵਿੱਚ ਦੇਖਣ ਨੂੰ ਮਿਲੇ ਹੋਣਗੇ ਬੱਚੇ। ਆਹ ਦੇਖੋ ਜੀ, ਆਹ ਉਹਨਾਂ ਦੀ ਹੈ ਭੈਣ ਭਾਈ ਜਿਹੜੇ ਕਬੂਤਰ ਆਪਣੇ ਕੋਲੇ ਉੱਡ ਰਿਹਾ ਇਸ ਟਾਈਮ ਟੌਪ ਤੇ। ਲਓ ਮਿੱਤਰੋ, ਕਰੋ ਚੈੱਕ। ਆਹ ਹੋ ਗਏ ਆਪਣੇ ਬੱਚੇ ਡਾਰ। ਮੇਰੇ ਵਰਗਾ ਤਾਂ ਕੰਮ ਧੰਦੇ ਵਗ ਜਾਂਦਾ, ਮੇਰਾ ਚਾਚਾ ਦਿਨ ਰਾਤ ਕਬੂਤਰਾਂ ਦੇ ਉੱਤੇ ਹੀ ਰਹਿੰਦਾ, ਸੇਵਾ ਬਹੁਤ ਕਰਦਾ। ਤੇ ਆਹ ਕਰੋ ਚੈੱਕ ਛਤਰੀਆਂ ਆਪਣੀਆਂ, ਪਹਿਲਾਂ ਵੀ ਤੁਹਾਨੂੰ ਦਿਖਾਈਆਂ ਸੀ ਪਹਿਲਾਂ ਵਾਲੇ ਬਲੌਗ ਦੇ ਵਿੱਚ ਵੀ, ਨਵੀਆਂ ਲਾਤੀਆਂ। ਤੇ ਆਹ ਪਿੰਜਰਾ, ਤੇ ਆਹ ਚੱਕੋ ਜੀ ਇੱਕ ਆਹ ਛਤਰੀ, ਤਿੰਨ ਛਤਰੀਆਂ ਲੱਗੀਆਂ। ਤੇ ਆਪਾਂ ਹੁਣ ਫਿਰ ਡਾਉਣ ਲੱਗਿਆ ਕਬੂਤਰਾਂ ਨੂੰ। ਕੱਲ ਭੁਲੇਖੇ ਨਾਲ ਕਿਹੜੀ ਕਬੂਤਰੀ ਛੱਡੀ ਗਈ?
ਆਹ ਹੂੰ ਕਾਲ ਸ੍ਰੀ
ਮੈਨੂੰ ਭੁਲੇਖਾ ਪੈ ਗਿਆ ਹਨਾ। ਚੱਲ ਕੋਈ ਨਾ, ਅੱਜ ਨਹੀਂ ਛੱਡਦੇ ਆਪਾਂ। ਕਾਲ ਸ੍ਰੀ ਨਾ ਕੱਲ ਭੁਲੇਖੇ ਨਾਲ ਛੱਡੀ ਗਈ। ਤੇ ਲਓ ਵੀ ਮਿੱਤਰੋ,
ਦੋਨੇ ਮੋਦਰੀ ਇੱਕੋ ਹੀ
ਇਹ ਦੋਨੇ ਸਕੀਆਂ ਭੈਣਾਂ ਨੇ ਆਹ ਕਬੂਤਰੀਆਂ, ਤੇ ਦੋਨੇ ਆਏ ਜਮਾਂ ਵਧੀਆ ਉੱਡਦੀਆਂ, ਸਿਰਾ ਗੱਲਬਾਤ ਆ। ਆਹ ਕਰੋ ਚੈੱਕ, ਦੋਨੇ ਇੱਕ ਝੋਲੀ ਦੀਆਂ ਭੈਣਾਂ ਨੇ, ਕਰੋ। ਤੇ ਇਹਦਾ ਗੁਲਾਬੀ ਘੰਡ ਹੈ ਤੇ ਹਰੀ ਪੂਛ ਹੈ,
ਲਾ
ਤੇ ਇਹਦਾ ਗੁਲਾਬੀ ਟੂਸਾ ਤੇ ਹਰੀ ਪੂਛ। ਪਹਿਲੀਆਂ ਦੇ ਵਿੱਚ ਇੱਕ ਦੋ ਵਾਰੀ ਇਹ ਕਬੂਤਰੀ ਸਾਈਡ ਤੇ ਬਹਿ ਗਈ ਸੀ, ਪਰ ਹੁਣ ਆਉਂਦੀ ਆ ਸਿੱਧੀ ਢਾਂਗੇ ਤੇ। ਚੱਲ ਵੀ ਪੱਠੀਏ।
ਕਾਲੀ ਚੀਨੀ ਖੱਟੀਆਂ ਦੀ
ਕਾਲੀ ਚੀਨੀ ਆ ਇਹ ਆਪਣੀ ਖੱਟੀਆਂ ਦੀ। ਕਰੋ ਚੈੱਕ ਮਿੱਤਰੋ, ਕਰੋ ਸ਼ੌਂਕ। ਲਓ ਜੀ, ਆਹ ਰੱਤੀ ਆ ਗਈ ਆਪਣੀ।
ਲਾਲ ਪੂਛ
ਲਓ ਵੀ ਗੁਲਾਬੀ ਪੂਛ ਕਰਤੀ ਇਹਦੀ। ਆਹ ਕਰੋ ਚੈੱਕ ਰੱਤੀ, ਬਹੁਤ ਸੋਹਣੀ ਉੱਡਦੀ ਆ ਕਬੂਤਰੀ। ਲਓ ਵੀ, ਚੱਲ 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 ਚੱਲ।
ਲਓ ਵੀ ਮਿੱਤਰੋ, ਆਹ ਆਪਣੀ ਖੱਟੀਆਂ ਦੀ ਆ ਗਈ ਕਬੂਤਰੀ। ਬਗਲ ਦੇ ਵਿੱਚ ਸੱਜੀ ਬਗਲ 'ਚ ਮਾੜਾ ਜਿਹਾ ਟਿੱਕਾ ਤੇ ਮਾੜੀ ਜਿਹੀ ਹਰੀ ਪੂਛ। ਤੇ ਆਹ ਆ ਗਈ ਆਪਣੀ ਗੁਲਾਬੀ ਪੂਛ ਤੇ ਪੇਟੀ। ਕਰੋ ਚੈੱਕ, ਬਹੁਤ ਸੋਹਣੀ ਉੱਡਦੀ ਆ ਕਬੂਤਰੀ। ਕਰੋ ਜੀ ਚੈੱਕ। ਅੱਜ ਆਹ ਆਪਾਂ ਕਬੂਤਰੀ ਛੱਡਦੇ ਨਹੀਂ, ਕੱਲ੍ਹ ਭੁਲੇਖੇ ਨਾਲ ਓਲਾ ਵੱਜ ਗਿਆ। ਤੇ ਆ ਗਏ ਆਪਣੇ ਕਬੂਤਰ। ਆਹ ਲਓ ਜੀ, ਖੱਟੀਆਂ ਦਾ ਕਬੂਤਰ ਇਹ, ਗੁਲਾਬੀ ਪੂਛ।
ਚਿੱਟੀ ਚੁੰਝ,
ਆ ਵੀ ਖੱਟੀਆਂ ਦਾ ਜੀ, ਕਰੋ ਚੈੱਕ। ਤੇ ਚਿੱਟੀ ਚੁੰਝ ਵਾਲਾ ਕਬੂਤਰ ਆਪਣਾ,
ਲਾਲ ਸਿਰਾ, ਕਾਲੀ ਚੁੰਝ।
ਲਾਲ ਸਿਰਾ ਤੇ ਹਰਾ ਘੰਡ ਦਾ। ਲਓ ਜੀ, ਕਿੰਨੇ ਰਹਿ ਗਏ? ਦੋ ਕਬੂਤਰ ਰਹਿ ਗਏ ਹੋਰ। ਆ ਆਪਣਾ ਡੰਡੇ ਵਾਲਾ ਬਹੁਤ ਸੋਹਣਾ ਉੱਡਦਾ ਕਬੂਤਰ, ਆਉਣ ਜਾਣ ਬਹੁਤ ਕਰਦਾ ਜੀ। ਨਾ ਤਾਂ ਬਾਹਲਾ ਉੱਚਾ ਜਾਂਦਾ ਤੇ ਨਾ ਬਾਹਲਾ ਨੀਵਾਂ, ਦਰਮਿਆਨਾ ਉੱਡਦਾ, ਬਹੁਤ ਸੋਹਣਾ ਉੱਡਦਾ ਕਬੂਤਰ ਇਹ। ਕਰੋ ਚੈੱਕ ਜੀ।
ਇਹਦੇ ਬਾਰੇ ਕੋਈ ਦੱਸ ਹੀ ਨਹੀਂ ਸਕਦੇ,
ਤੇ ਇਹ ਤਾਂ ਜਮੀ ਮਰ ਕੇ ਆਉਂਦਾ ਕਬੂਤਰ।
ਦੱਸ ਹੀ ਨਹੀਂ ਸਕਦੇ।
ਅਸੀਂ ਤਾਂ ਰੋਕਣ ਦੀ ਸਲਾਹ ਬਣਾਈ ਜਾਂਦੇ ਸੀ, ਅਸੀਂ ਕਿਹਾ ਵੀ ਚੱਲ ਦੋ ਚਾਰ ਡਾਈਆਂ ਹੋਰ ਕਰਾ ਕੇ ਦੇਖ ਲੈਂਦੇ ਹਾਂ, ਪਰ ਇਹ ਮੇਰੇ ਫਿਲਹਾਲ ਤਾਂ ਚਾਚਾ ਤਾਂ ਕਹੀ ਜਾਂਦਾ ਰੋਕ ਹੀ ਲਵਾਂਗੇ ਆਪਾਂ, ਗਾਹਾਂ ਬੱਚੇ ਲਵਾਂਗੇ। ਬਹੁਤ ਜ਼ਿਆਦਾ ਉੱਡਦਾ ਇਹ, ਬਹੁਤ ਹੀ ਜ਼ਿਆਦਾ। ਠੀਕ ਹੈ ਜੀ, ਕਰੋ ਚੈੱਕ। ਲਓ ਜੀ, ਕਿੰਨੇ ਛੱਡਤੇ ਅੱਜ ਚਾਚਾ ਫਿਰ ਆਪਾਂ?
ਅੱਜ ਸਾਡੇ ਛੇ ਕਬੂਤਰ, ਪੰਜ ਕਬੂਤਰ, ਗਿਆਰਾਂ, ਪੰਜ ਕਬੂਤਰ, ਛੇ ਕਬੂਤਰ।
ਛੇ ਕਬੂਤਰ ਤੇ ਪੰਜ ਕਬੂਤਰ ਤੇ ਛੇ ਕਬੂਤਰੀਆਂ ਛੱਡਤੀਆਂ। ਤੇ ਦੇਖੋ ਮਿੱਤਰੋ, ਲੱਗ ਗਈਆਂ ਆਸਮਾਨੀ, ਕਰੋ ਚੈੱਕ। ਲਓ ਵੀ ਮਿੱਤਰੋ, ਆਪਾਂ ਜਿਹੜੇ ਕਬੂਤਰਾਂ ਨੂੰ ਓਲੇ ਦਿੱਤੇ ਆ, ਪੰਜ ਕਬੂਤਰ ਤੇ ਛੇ ਕਬੂਤਰੀਆਂ। ਤੇ ਕਈ ਵਾਰੀ ਆਪਣੇ ਤੋਂ ਬਹਿੰਦਿਆਂ ਦੀ ਵੀਡੀਓ ਬਣਦੀ ਨਹੀਂ, ਜਿਵੇਂ ਪਿਛਲੇ ਬਲੌਗ ਦੇ ਵਿੱਚ ਬਣੀ ਨਹੀਂ, ਹਨਾ। ਆਪ ਨੂੰ ਵੀ ਕੰਮ ਧੰਦਾ ਪੈ ਜਾਂਦਾ ਤੇ ਇੱਥੇ ਅਸੀਂ ਇਕੱਠੀ ਰੱਖੇ ਹੋਇਆ ਕਬੂਤਰ, ਤੇ ਕਈ ਵਾਰੀ ਬਹਿੰਦਿਆਂ ਦੀ ਵੀਡੀਓ ਬਣਦੀ ਨਹੀਂ, ਹਨਾ। ਤੇ ਜਦੋਂ ਆਪਾਂ ਡੇਲੀ ਛੱਡਾਂਗੇ ਉਹਨਾਂ ਦੀ ਜ਼ਰੂਰ ਪਾਇਆ ਕਰਾਂਗੇ। ਤੇ ਜਿੱਦੇ ਆਪਾਂ ਮੰਨ ਕੇ ਚੱਲ ਟਾਈਮ ਹੁੰਦਾ ਘਰੇ, ਉਦੋਂ ਆਪਾਂ ਦੁਪਹਿਰੇ ਦੱਸ ਦਿੰਦੇ ਹੁੰਦੇ ਹਾਂ ਵੀ ਇੰਨੇ ਵਜੇ ਬਹਿ ਗਏ। ਤੇ ਜੇ ਆਪਣਾ ਕਬੂਤਰਬਾਜ਼ੀ ਨੂੰ ਪਿਆਰ ਕਰਦੇ ਹੋ, ਹਨਾ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਕਿਵੇਂ ਬਲੌਗ ਹੁੰਦੇ ਆਪਣੇ, ਹਨਾ ਜੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਇੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਨਵੀਆਂ ਬਾਜ਼ੀਆਂ ਆਉਣਗੀਆਂ ਤੇ ਬਾਜ਼ੀਆਂ ਦੀਆਂ ਵੀਡੀਓ ਤੇ ਬਾਕੀ ਜਿਹੜੀਆਂ ਆਪਾਂ ਡਾਈਆਂ ਕਰਾਵਾਂਗੇ ਤੇ ਕਬੂਤਰ ਕਿਵੇਂ ਸਾਂਭਣਾ, ਉਹ ਸਾਰਾ ਕੁਝ ਤੁਹਾਨੂੰ ਬਲੌਗ ਦੇ ਵਿੱਚ ਦੱਸਿਆ ਜਾਊਗਾ। ਠੀਕ ਹੈ ਜੀ।